ਮੈਂ ਥੋੜ੍ਹਾ ਹੋ ਗਿਆ ਲੇਟ, ਮਿੱਟੀ ਡੇ ਨੇ ਪਾਉਣ ਤੇ ਡੈਡੀ ਕਹਿੰਦੇ ਥੋੜ੍ਹਾ ਕੰਮ ਆ, ਤੂੰ ਆ ਇੱਥੇ। ਆਪ ਡੈਡੀ ਇੱਥੇ ਆਏ ਨਹੀਂ ਪਲਾਟ 'ਚ। ਮਿੱਟੀ ਧੂ ਕੇ ਹਟੇ ਆ ਹੁਣੇ ਅਜੇ ਤੇ ਠੰਡ ਬੜੀ ਲੱਗਣ ਡਈ ਤੇ ਠੰਡ ਮਿੰਟ ਮਿੰਟ ਲੱਥ ਗਈ ਜਦੋਂ ਫਿਰ ਮਿੱਟੀ ਧੋਈ। ਹੁਣ ਚੱਲੇ ਆ ਵਾਪਸੀ ਘਰ ਨੂੰ। ਡੈਡੀ ਉਹ ਕਿਰਨ ਹੋਣਾਂ ਦੇ ਪਲਾਟ ਵੱਲ ਨੂੰ ਚੱਲ ਚੁਲ ਗਿਆ ਤੇ ਮੈਂ ਚੁੱਪ ਕਰਕੇ ਦੜਾ ਵੱਢ ਕੇ ਤੇ ਮੈਂ ਨਿਕਲ ਜੀ ਹੁਣ ਇੱਥੋਂ, ਡੈਡੀ ਨੇ ਮੱਤ ਮਾਰ ਦੇਣੀ ਆ। ਕਿਰਨ ਦੀਦੀ ਹੁਣੀ ਆਪਣੇ ਪਲਾਟ 'ਚ ਆਏ, ਵੇਖਣ ਡਈ ਮੇਰੇ ਵੱਲ ਨੂੰ। ਕਦੋਂ ਦਾ ਉਡੀਕਣ ਡਿਆ, ਉਦੋਂ ਦੇ ਨਹੀਂ ਆਏ। ਹੁਣ ਇਹਨਾਂ ਨੂੰ ਵੇਖ ਕੇ 10 ਮਿੰਟ ਤੇ ਰੁਕ ਚੱਲਦੇ ਆ। ਗੱਡੀ ਇੱਧਰ ਲੈ ਆਂਦੀ ਹੁਣ ਮੈਂ। ਅੱਗ ਬਾਲਤੀ ਹੈ ਦੀਦੀ ਹੁਣਾਂ ਨੂੰ, ਬਾਲਣ ਬੜਾ ਇਕੱਠਾ ਕੀਤਾ ਸੀ। ਤੇ ਡੈਡੀ ਹੁਣੀ ਜੂਆਂ ਹੀ ਬੜਾ ਪਜਾਮੇ ਨੂੰ ਬੜੀਆਂ ਚੰਬੜਦੀਆਂ। ਹੁਣ ਇਹ ਲਿਆ ਅੱਗ ਜੀ ਪੈ ਗਈ ਆ, ਪਜਾਮਾ ਸੜ ਗਿਆ, ਲੱਤ ਵੀ ਸੜ ਗਈ ਅੰਦਰੋਂ, ਲੱਤ ਸੜ ਗਈ ਗੁਰੂਆ ਵੇ। ਜੇਸੀਬੀ ਲੱਗੀ ਆ, ਮਿੱਟੀ ਚੁੱਕੀ ਜਾਂਦੀ ਆ ਤੇ ਪਲਾਟ ਦੇ ਵਿੱਚ ਮਿੱਟੀ ਆਪਣੇ ਪਈ ਜਾਂਦੀ ਆ। ਅਜੇ ਮਿੱਟੀ ਵਾਧੂ ਇੱਧਰਲੀ ਸਾਈਡ ਤੇ ਨੂੰ ਦੂਜੇ ਸਾਈਡ ਤੋਂ ਚੁੱਕਣੀ ਆ, ਜੇ ਇੱਧਰਲੀ ਸਾਈਡ ਤੋਂ ਚੁੱਕੀ ਜਾਵੇ। ਆਹ ਇੱਧਰ ਨਵੀਂ ਮਿੱਟੀ ਆ ਗਈ ਨਾ, ਇੱਧਰ ਨਵੀਂ ਮਿੱਟੀ ਮੁੜ ਕੇ ਪੈਣ ਡਈ, ਗਟਕੇ ਵਾਲੀ ਜਿਹਨੂੰ ਕਹਿੰਦੇ ਆ। ਰਸਤੇ ਵਿੱਚ ਆਉਂਦੇ ਹੋਏ ਘਰੇ ਕੱਪੜੇ ਵੀ ਟਾਈਟ ਹੋਣ ਵਾਸਤੇ ਦਿੱਤੇ ਸੀਗੇ। ਪੈਂਟ ਜਿਹੜੀ ਨਹੀਂ ਆ ਨੀਚੋਂ ਲੰਬਾਈ ਜ਼ਿਆਦਾ ਸੀ ਇਹਦੀ, ਕਟਾਈ ਲੈਂਥ, ਤੇ ਆਉਂਦੇ ਹੋਏ ਇਹ ਫੜ ਹੀ ਲੈਂਦੇ ਨੇ ਹੁਣ ਤੇ ਘਰੇ ਆ ਗਏ ਆ। ਟਾ ਟਾ ਸੋਹਣਿਆ ਟਾ ਟਾ।
ਆਹ ਕੀ?
ਉਹ ਡੱਬਾ ਤੇ ਪੱਤੀ ਨਹੀਂ ਮੰਗਾਈ ਤੁਸੀਂ? ਆ ਪੱਤੀ।
ਤੇ ਚੱਲ ਸਾਡੇ ਨਾਲ। ਕਹਿੰਦੀ ਮੈਂ ਮੈਨੂੰ ਸ਼ਰਟ ਕੁੜੀ ਵੀ ਸ਼ਰਟ ਪਾਈ, ਮੈਂ ਫਿਰ ਮੈਨੂੰ ਬਿਮਾਰ ਪਾ ਕੇ ਲੈ ਆ।
ਲੈ ਵੀ ਦੀਦੀ ਜੀ, ਤੁਹਾਡੀ ਰੈਸਪੀ ਅਸੀਂ ਦੇਖ ਰਹੇ ਹਾਂ, ਵੇਖ ਲਓ ਗੋਭੀ ਵਾਲੀ ਮੰਮੀ ਨੇ ਲਾਈ ਸਪੈਸ਼ਲ। ਲੈ ਲੈ ਲੈ, ਈ ਈ ਕਰਦੀ ਵੇ, ਕਹਿੰਦੀ ਮੈਨੂੰ ਰਿਮੋਟ ਫੜਾਓ,
ਆਹ ਕੀ ਆ? ਇਹਨੂੰ ਆਪਣੀ ਲੱਗੀ ਉਹ ਵੀ ਮੈਨੂੰ ਫੜਾ ਦੇ ਤੇ ਮੈਂ ਉਹ ਵੇਖਾਂ ਦੂਜੇ।
ਬਦਲਦਾ ਵੀ।
ਬਦਲਦਾ ਵਾ। ਪਤਾ ਨਹੀਂ ਇਹਦੇ ਘੁੱਗੂ ਘੋੜੇ ਲੱਗੇ।
ਚਾਹ ਨੀ ਪੀਤੀ ਤੁਸੀਂ?
ਮੈਂ ਪੀ ਲਈ।
ਹਾਂ ਵੇਖੋ ਪਈ।
ਮੈਂ ਚੱਲ ਉਦੋਂ ਦਾ ਸਾਈਕਲ ਕੱਢਿਆ ਨਹੀਂ ਬਾਹਰ, ਚੱਲ ਇਹਨੂੰ ਹੂਟਾ ਥੋੜ੍ਹਾ ਜਿਹਾ ਦਵਾ ਕੇ ਲਿਆਈਏ ਗਲੀ ਦੇ ਵਿੱਚ, ਕਿਉਂਕਿ ਗਲੀ 'ਚ ਨਹੀਂ ਲਿਆਂਦਾ ਉਦੋਂ ਦਾ। ਚਲੋ ਆਵਾਜ਼ ਕਰੋ ਨਾ ਹਰਗੁਣ, ਰੁਮ ਰੁਮ ਆਵਾਜ਼ ਕਰੋ, ਰੁਮ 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 ਕਰੋ ਆਵਾਜ਼। ਮੇਰਾ ਇਰਾਦਾ ਹੈ ਵੀ ਮਿਸਤਰੀ ਲੱਗੇ ਆ ਪਲਾਟ ਦੇ ਵਿੱਚ ਤੇ ਉੱਥੇ ਜਾ ਕੇ ਗੱਡੀ ਧਵਾ ਲਈਏ, ਗੱਡੀ ਬੜੀ ਗੰਦੀ ਹੋਈ ਆ। ਕੱਲਾ ਗਲੀ ਦੇ ਵਿੱਚ ਧੋਣਾ ਫਿਰ ਥੋੜ੍ਹਾ ਔਖਾ ਹੋ ਜਾਂਦਾ, ਉੱਥੇ ਨਾਲੇ ਦੋ ਜਣੇ ਹੋਣਗੇ, ਮਿੰਟੋ ਮਿੰਟ ਹੀ ਹੋ ਜਾਊਗਾ, ਸਾਫ਼ ਸਫਾਈ ਹੋ ਜਾਊਗੀ। ਨਾਲੇ ਮੈਂ ਕਿਹਾ ਚਲੋ ਤੁਹਾਨੂੰ ਪੈਸੇ ਦੇ ਦਾਂਗੇ, ਰੁਪਈਆ 100 ਦੇ ਦਾਂਗੇ ਵੀਰ ਨੂੰ, ਤੇ ਨਾਲ ਆਪਣੇ ਕੋਲ ਤੁਹਾਨੂੰ ਪਤਾ ਬਾਕੀ ਸਮਾਨ ਤੇ ਆਪਣੇ ਕੋਲ ਸਾਰਾ ਹੈਗਾ, ਰੁਪਈਆ 100 ਦੇ ਦਾਂਗੇ, ਉਹ ਵੀ ਖੁਸ਼ ਹੋ ਜਾਊਗਾ। ਠੀਕ ਨੀ ਗੱਲ? ਤੇ ਆਪਣੀ ਗੱਡੀ ਵੀ ਸਾਫ਼ ਹੋ ਜਾਊ, ਆਪਣਾ ਕੰਮ ਵੀ ਹੋ ਜਾਏਗਾ। ਗੱਡੀ ਦਾ ਵੇਖ ਲਓ ਕਿੰਨਾ ਮਾੜਾ ਹਾਲ ਜੀ। ਯਾਰ ਤੁਸੀਂ ਵੀ ਧੋ ਲਓ ਯਾਰ, ਧੋਣੀ ਆ ਤੇ ਧੋ ਲਿਓ ਆਪਣੇ ਵਾਲੀ।
ਉਹ ਸੱਚ ਲੈ ਵੀ ਗੱਡੀ ਤੇ ਧੋ ਲਈ ਆ ਵੀ, ਹਨੇਰਾ ਵੀ ਕਾਫੀ ਜ਼ਿਆਦਾ ਹੀ ਹੋ ਗਿਆ ਸੁੱਖ ਨਾਲ। ਤੇ ਸਗੋਂ ਸਾਫ਼ ਤੌਲੀਆ ਤਾਲ ਗਿਆ ਜੇ ਚੰਗੀ ਤਰ੍ਹਾਂ ਵੱਜਾ ਨਹੀਂ, ਫਿਰ ਵੀ ਚਲੋ ਪਹਿਲਾਂ ਨਾਲੋਂ ਤੇ ਸਾਫ਼ ਹੀ ਨਾ, ਪਹਿਲਾਂ ਤਾਂ ਬਹੁਤ ਗੰਦੀ ਲੱਗਣ ਡਈ ਸੀ। ਇਹ ਕਹਿੰਦਾ ਗੱਡੀ ਮੈਨੂੰ ਲੱਗਦਾ ਨਾ ਚਿਰਾਂ ਬਾਅਦ ਮੈਂ ਧੋਣਾ ਤੇ ਜਿੱਦਾਂ ਨਾ ਰੰਗ ਥੋੜਾ ਪੀਲਾ ਜਿਹਾ ਪਈ ਜਾਂਦਾ ਗੱਡੀ ਦਾ। ਦੱਸਿਓ ਭਲਾ ਰੰਗ ਪੀਲਾ ਪੈਣ ਡਿਆ। ਫਿਲਹਾਲ ਤੇ ਫਲੈਸ਼ ਲਾਈਟ ਡਈ ਹੈ ਜਗਣ, ਤੇ ਇਹਦੇ ਨਾਲ ਪਤਾ ਨਹੀਂ ਲੱਗਣਾ, ਸਵੇਰੇ ਤੁਹਾਨੂੰ ਦਿਖਾਊਂਗਾ ਯਾਰ। ਲੱਗਦਾ ਐ ਜਿੱਦਾਂ ਗੱਡੀ ਦਾ ਨਾ ਰੰਗ ਥੋੜਾ ਜਿਹਾ ਪੀਲਾ ਪੈ ਗਿਆ ਹੁੰਦਾ, ਮਹਿਸੂਸ ਹੁੰਦਾ ਹਲਕਾ ਜਿਹਾ। ਹੁਣ ਤੇ ਉਦਾਂ ਸਾਫ਼ ਹੈ ਫਿਲਹਾਲ। ਬਹੁਤ ਗੰਦੀ ਲੈ ਵੀ, ਇਹਨੂੰ ਕਈ ਜਾਣੇ ਕਹਿ ਦਿੰਦੇ ਆ ਵੀ ਇਹਨੂੰ ਭਰਾਵਾ ਸਾਫ਼ ਤੇ ਰੱਖਿਆ ਕਰ। ਤੇ ਇੱਕ ਆਹ ਇੱਥੇ ਪਤਾ ਨਹੀਂ ਕਿਸੇ ਨੇ ਕੀ ਮਾਰਿਆ ਸੀ, ਇੱਥੋਂ ਰੰਗ ਮਾੜਾ ਜਿਹਾ ਲੱਥ ਗਿਆ। ਆਹ ਤੇ ਆਹ ਮਾੜੀ ਜਿਹੀ ਲੀਕ ਵਾ ਤੇ ਇੱਕ ਆਹ ਅੰਦਰ ਬਾਹਰ। ਬਾਕੀ ਅਜੇ ਤੱਕ ਮਹਾਰਾਜ ਦੀ ਕਿਰਪਾ ਰਹੀ, ਗੱਡੀ ਕਿਤੇ ਲੱਗੀ ਨਹੀਂ ਆ। ਉਹ ਬੈਕ ਸਾਈਡ ਜਾਂ ਥੋੜੀ ਜਿਹੀ ਹੈਗੀ ਆ। ਮਾੜਾ ਜਿਹਾ ਦਾਗ ਅਜੇ ਵੀ ਰਹਿੰਦੀ ਹੈ ਸਾਫ਼ ਸੂਫ ਹੋਣ ਵਾਲੀ ਥੋੜੀ ਬਹੁਤ ਆ। ਹੁਣ ਉਹ ਤੌਲੀਏ ਇੱਥੇ ਵੱਜਣ ਵਾਲੇ ਆ। ਆਹ ਸਾਰਾ ਪਾਣੀ ਹੈਗਾ ਜੀ। ਵੇਖੋ ਜੀ, ਕੱਕਰ ਪੈਂਦਾ, ਕੱਕਰ ਪੈਂਦਾ ਆ। ਹੈਂ? ਉਹ ਕਿੱਥੇ ਚੱਲੇ
ਘਰੋਂ।
ਹੁਣੇ ਹੀ? ਰਾਤ ਰੁਕੋ।
ਨਹੀਂ, ਠੰਡ ਚ ਇੱਥੇ
ਭੁੱਗਾ ਲਾਈਏ ਇੱਥੇ। ਹੈਂ? ਕੀ ਆ?
ਠੰਡ ਇੱਥੇ ਲੱਗ ਜਾਣੀ ਆਕੜਨ।
ਭੁੱਗਾ ਭਾਜੀ ਲਾਉਂਦੇ ਆ, ਰੁਕ ਜਾਓ।
ਹਾਂ।
ਗਿੱਲ ਸਾਹਿਬ, ਗਿੱਲ ਸਾਹਿਬ,
ਨਹੀਂ ਯਾਰ, ਨਹੀਂ ਦੱਸੋ ਯਾਰ।
ਵੇਖ ਲਓ, ਆ ਜਾਓ, ਨਹੀਂ ਤੇ ਮੈਂ ਲਿਆਉਣਾ ਛਾਪੇ 'ਚ ਫੇਰ ਭਾਜੀ।
ਨਹੀਂ, ਟੀਨਾਂ ਭਰਾ ਰਹਿ ਗਈਆਂ, ਲਾਉਣੀਆਂ ਪੈਣੀਆਂ। ਅੱਗੇ ਨੁਕਸਾਨ ਹੋ ਗਿਆ, ਟੀਨ ਤੋੜ ਗਿਆ ਕੋਈ ਉੱਤੋਂ, ਪਤਾ ਹੀ ਤੈਨੂੰ।
ਹੈਂ?
ਗਿੱਲ ਸਾਹਿਬ,
ਟੀਨ ਟੀਨ ਤਾਂ ਟੁੱਟ ਗਈ ਆ, ਸਾਰੀਆਂ ਟੀਨਾਂ ਲਵਾ ਤੀਆਂ, ਪਤਾ ਹੀ ਹੈ।
ਉਹ ਕਿੱਦਾਂ? ਆ ਨਹੀਂ, ਲਵਾ ਤੇ ਦਿੱਤੀਆਂ ਤੇ ਟੀਨ ਕਿੱਦਾਂ ਕੋਈ ਤੋੜ ਗਿਆ?
ਗਿੱਲ
ਕੀ ਪਤਾ ਕਿੱਦਾਂ ਤੋੜ ਗਿਆ ਕੋਈ ਨਹੀਂ ਯਾਰ ਸਭ।
ਨਹੀਂ ਪਤਾ ਲੱਗਾ ਤਾਂ ਵੀ।
ਚਲੋ।
ਚਲੋ ਜੀ, ਚਲੋ, ਇਸੇ ਬਹਾਨੇ ਤੁਸੀਂ ਵੀ ਲੈਂਟਰ ਪਾ ਲਓਗੇ।
ਗਿੱਲ ਗਿੱਲ ਸਾਹਿਬ ਹੋਣ ਨਹੀਂ ਡੇ ਤਿਆਰ।
ਪਿਆਰ ਨਾਲ ਮੈਂ।
ਲੈ ਵੀ ਗਿੱਲ ਸਾਹਿਬ ਤੇ ਚਲੇ ਗਏ, अब गांव की जिम्मेवारी कौन उठाएगा? ਡੈਡੀ ਜਿਉਂਦਾ ਵਸਦਾ ਰਹੇ ਵਿਚਾਰਾ, ਬੜੀ ਮਿਹਨਤ ਬਹੁਤ ਕਰਦੇ ਆ। ਵੇਖ ਲਓ, ਸਾਰੇ ਜਾਣੇ ਮਿਸਤਰੀ ਵੀ ਚਲੇ ਗਏ ਆ ਤੇ ਗਿੱਲ ਸਾਹਿਬ ਵੀ ਚਲੇ ਗਏ, ਭਾਜੀ ਹੁਣੀ ਵੀ, ਤੇ ਮੈਂ ਵੀ ਚੱਲਿਆ। ਤੇ ਡੈਡੀ ਹੁਣ ਮੋਟਰਸਾਈਕਲ ਤੇ ਜਾਣਗੇ ਠਹਿਰ ਕੇ ਜੇ ਸਾਰਾ ਸਮਾਨ ਸਮੂਨ ਸਾਂਭ ਕੇ। ਤੇ ਇਹਨਾਂ ਦੀ ਬਹਾਦਰੀ ਹੈ ਬਸ ਵਿਚਾਰਿਆਂ ਦੀ, ਸਵੇਰੇ ਆ ਜਾਂਦੇ ਆ ਤੇ ਐਸ ਵੇਲੇ ਜਾਂਦੇ, ਡੇਲੀ ਐਸ ਵੇਲੇ ਵਾਪਸ ਜਾਂਦੇ ਆ। ਇੱਧਰ ਵੀ ਧਿਆਨ ਰੱਖਦੇ ਆ ਤੇ ਆਪਣਾ ਪਲਾਟ ਵੀ ਥੋੜਾ ਦੂਰ ਆ ਵੀ, ਤੇ ਉੱਧਰ ਵੀ ਜਾਂਦੇ ਮੁੜ ਕੇ ਧਿਆਨ ਰੱਖਣ, ਉੱਧਰ ਵੀ ਸਬਜ਼ੀਆਂ ਸੁਬਜ਼ੀਆਂ ਲਾਈਆਂ, ਉੱਧਰ ਵੀ ਗੇੜੀ ਮਾਰਨ ਜਾਂਦੇ। ਤੇ ਸਮਾਨ ਸਮੂਨ ਤੇ ਲਗਭਗ ਵੈਸੇ ਸਾਂਭਿਆ ਗਿਆ ਵਾ। ਤੇ ਬਾਕੀ ਜਿਹੜੀਆਂ ਟੀਨਾਂ ਕਰਨ ਹੋਣਾਂ ਨੂੰ ਕਿਉਂ ਲੁਹਾਉਣੀਆਂ ਪਈਆਂ ਇਹਨਾਂ ਦੀਆਂ ਟੀਨਾਂ ਦਾ ਥੋੜਾ ਨੁਕਸਾਨ ਹੋ ਗਿਆ ਕੋਈ ਨਾ, ਮਤਲਬ ਟੀਨਾਂ ਤੋੜ ਗਿਆ ਸੀ ਇਹਨਾਂ ਦੀਆਂ ਉੱਪਰੋਂ। ਤੇ ਉਹਨਾਂ ਦੇ ਵਲੌਗ ਦੇ ਵਿੱਚ ਤੁਸੀਂ ਵੇਖ ਵੂਖ ਲਿਓ ਵੀ ਪਤਾ ਨਹੀਂ ਕਿੰਨੇ ਤੋੜੀਆਂ ਜਾਂ ਕਿੰਨੇ ਨਹੀਂ। ਟੀਨਾਂ ਦੋ ਤੋੜਤੀਆਂ ਸੀ ਤੇ ਉਹ ਹੁਣ ਆਹ ਵੇਖੋ ਇਸ ਕਮਰੇ 'ਚ ਤਾਈਆਂ ਰਸੋਈ ਤੋਂ ਲੁਹਾ ਲੁਹੂ ਦਿੱਤੀਆਂ ਨੇ। ਤੇ ਹੁਣ ਵੇਖੋ ਕੀ ਕਰਦੇ ਆ। ਮੇਰਾ ਰੱਬ ਜਾਂਦਾ, ਮੇਰਾ ਬਾਪੂ।
ਜਿਉਂਦਾ ਵਸਦਾ ਰਵੇ ਯਾਰ, ਬੜੀ ਮਿਹਨਤ ਆ। ਸਵੇਰੇ ਆ ਜਾਂਦਾ ਆ, ਮਤਲਬ 7 ਵਜੇ ਨਾ ਆਉਂਦਾ ਜੇ ਤੁਸੀਂ ਮੰਨਦੇ ਜੇ, 7 ਵਜੇ ਡੈਡੀ ਆ ਜਾਂਦੇ ਨੇ ਤੇ ਇਸ ਟਾਈਮ ਜਾਂਦੇ ਨੇ ਤੇ ਇਸ ਟਾਈਮ ਟਾਈਮ ਵੇਖ ਲਓ ਕੀ ਹੋ ਗਿਆ ਜੀ। ਇਹ ਹੁਣ ਫੇਰ 7 ਵੱਜਣ ਵਾਲੇ ਜੇ, 6:43 ਹੋ ਗਏ ਜੀ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਮਿੰਟੋ ਮਿੰਟੀ ਐ ਚੁਟਕੀ ਨਾਲ ਰੈਡੀ ਹੋਏ ਆ, ਘਰੇ ਆਇਆ ਗੱਡੀ ਧਵਾ ਕੇ ਮਿੰਟੋ ਮਿੰਟੀ। ਤੇ ਸੋਚਿਆ ਸੀਗਾ, ਮੈਂ ਸੰਦੀਪ ਨੂੰ ਕਹਿ ਕੇ ਗਿਆ ਸੀਗਾ ਵੀ ਆਪਾਂ Long Coat ਜਿਹੜੇ ਨੇ ਦੋਨੋਂ ਜਣੇ ਲੈ ਕੇ ਆਵਾਂਗੇ। ਮੈਂ ਇਹਨੂੰ ਲਾਰਾ ਲਾ ਗਿਆ, ਪਰ ਮੈਂ ਢੇਰੀ ਢਾਲੀ, ਮੈਂ ਨਹੀਂ ਜਾਣਾ। ਬਾਅਦ ਚ ਕਹਿੰਦੀ ਤੇ ਮੈਂ ਤਾਂ ਰੈਡੀ ਹੋ ਕੇ ਬੈਠੀ ਸੀ ਤੇ ਤੁਸੀਂ ਅੱਜ ਬੜੀ ਲੇਟ ਆਏ। ਮੈਂ ਉੱਥੇ ਹੀ ਆਪਣਾ ਰੁਕ ਗਿਆ, ਮੈਂ ਚੱਲ ਕੱਲ੍ਹ ਚੱਲ ਜਾਂਗੇ, ਅੱਜ ਕੀ ਜਾਣਾ। ਫਿਰ ਇਹ ਘਰ ਆਉਂਦੇ ਨੇ, ਕਹਿੰਦੀ ਮੈਂ ਤਿਆਰ ਸੀਗੀ, ਉਹਦਾ ਗੁੱਸੇ 'ਚ ਨਹੀਂ, ਬਸ ਕਹਿੰਦੀ ਮੈਂ ਤਿਆਰ ਸੀਗੀ, ਨਹੀਂ ਤੇ ਫਿਰ ਸਵੇਰੇ ਲੈ ਆਵਾਂਗੇ। ਮੈਂ ਕਿਹਾ ਜੇ ਯਾਰ ਜੇ ਤੂੰ ਕਹਿੰਦੀ ਹੈ ਤੇ ਫਿਰ ਹੁਣੇ ਚੱਲ ਜਾਂਦੇ ਆ। ਤੇ ਫਿਰ ਸੰਦੀਪ ਵੀ ਰੈਡੀ ਸੀ, ਮਿੰਟੋ ਮਿੰਟ ਤੇ ਹੁਣ ਘਰੋਂ ਚੱਲ ਪਏ ਆ ਤੇ ਜਾ ਕੇ ਦੇਖਦੇ ਆ ਪਸੰਦ ਆਉਂਦੇ ਆ ਜਾਂ ਨਹੀਂ। ਦੁਕਾਨ ਖੁੱਲੀ ਹੋਵੇ, ਆਪਾਂ ਇੱਕੋ ਦੁਕਾਨ ਤੇ ਜਾਂਦੇ ਮੋਸਟਲੀ, ਜ਼ਿਆਦਾ ਦੁਕਾਨਾਂ ਦੁਕਾਨਾਂ ਤੇ ਨਹੀਂ ਜਾਂਦੇ ਵੀ। ਏਕਤਾ ਗਾਰਮੈਂਟ ਤੇ ਜਾਣਾ ਆ ਬਸ, ਉਹਨਾਂ ਕੋਲ ਹੈਗੇ Long Coat, ਲੇਡੀਜ਼ ਹੈਗੇ, ਜੈਂਟਸ ਦਾ ਪਤਾ ਨਹੀਂ। ਇਹਦਾ ਮਿਲ ਗਿਆ ਤੇ ਫਿਰ ਤੇ ਮੇਰਾ ਫਿਰ ਤੁਰ ਕੇ ਮਿਲ ਜਾਣਾ ਐ, ਬਸ ਓਕੇ ਹੋ ਗਿਆ।
ਹੁਣ ਜਾ ਰਹੇ ਹਾਂ ਆਪਾਂ। ਇੱਧਰ ਬਹੁਤ ਟ੍ਰੈਫਿਕ ਹੁੰਦੀ ਹੈ ਰਾਤ ਦੇ ਟਾਈਮ, ਕਿਉਂਕਿ ਇੱਥੇ ਖਾਣ ਪੀਣ ਵਾਲੀਆਂ ਦੁਕਾਨਾਂ ਜ਼ਿਆਦਾ ਵਾ।
ਇੱਕ ਇੱਥੇ ਤੇ ਇੱਕ ਆਰ ਆਰ ਬਾਬਾ ਕੱਲ ਥੋੜਾ ਜਿਹਾ ਪਿੱਛੇ, ਉੱਥੇ ਵੀ ਮਤਲਬ ਰੇੜੀ ਮਾਰਕੀਟ ਆ ਨਾ, ਉੱਥੇ ਵੀ ਬਹੁਤ ਜ਼ਿਆਦਾ।
ਹੂੰ ਹੂੰ।
ਇਸ ਟਾਈਮ ਇਹ ਮਹਿੰਦੀ ਵਾਲਿਆਂ ਕੋਲ ਰਸ਼ ਨਹੀਂ ਹੁੰਦਾ, ਉਹ ਵੀ ਖਾਲੀ ਬੈਠਾ ਹੈਗਾ, ਮਗਰ ਵੀ ਖਾਲੀ ਸੀਗਾ। ਤੇ ਇਹ ਹੁੰਦਾ ਆ ਜਦੋਂ ਵਰਤ ਵਰਤ ਹੁੰਦਾ, ਕਿੱਡੇ ਤਗੜੇ ਮੁੱਢ ਨੂੰ ਅੱਗ ਲਾਤੀ ਆ। ਇਹ ਕੱਲ ਤੱਕ ਬਲੂਗਾ। ਆ ਵੀ ਖਾਲੀ, ਠੀਕ ਆ ਨੀ ਗੱਲ। ਏਕਤਾ ਗਾਰਮੈਂਟ ਪਹੁੰਚ ਗਏ, ਹੋਊਗਾ ਤਾਂ ਕੋਈ ਗੱਲ ਨਹੀਂ ਪਾਪਾ ਲੈ ਲਾਂਗੇ ਪਾਪੇ ਕੋਲ। ਲੈ ਵੀ ਕੋਟ ਪਹਿਲਾਂ ਦੇਖਾਂਗੇ ਜੈਂਟਸ, ਕਹਿੰਦੇ ਵੀ ਸੇਮ ਕਲਰ ਨਹੀਂ ਮਿਲਣੇ, ਕਲਰ ਥੋੜੇ ਡਿਫਰੈਂਟ ਜਿਹੇ ਹੋਣਗੇ ਵੀ, ਜਿੱਦਾਂ ਸੰਦੀਪ ਵਾਸਤੇ ਕੁਝ ਅਲੱਗ ਕਲਰ ਤੇ ਮੇਰੇ ਵਾਸਤੇ ਕੁਝ ਅਲੱਗ ਕਲਰ ਹੋਊਗਾ। ਡਿਜ਼ਾਈਨਿੰਗ ਵੀ ਸੇਮ ਹੋਊਗੀ, ਪੁੱਛੋ ਭਲਾ ਇਹਨਾਂ ਨੂੰ ਭਾਜੀ, ਡਿਜ਼ਾਈਨਿੰਗ ਜਿਹੜੀ ਉਹ ਸੇਮ ਮਿਲ ਜੂ ਥੋੜੀ ਬਹੁਤ, ਮਾੜੀ ਮੋਟੀ ਡਿਜ਼ਾਈਨਿੰਗ, ਜ਼ਿਆਦਾ ਨਹੀਂ ਕਹਿੰਦਾ, ਲੇਡੀਜ਼ ਦਾ ਤੇ ਉਹਦਾ ਫਰਕ ਹੁੰਦਾ ਪਰ ਥੋੜਾ ਬਹੁਤ।
ਬਲੈਕ ਹੋਣਾ ਜੀ, ਡਿਜ਼ਾਈਨਿੰਗ ਆਹੀ।
ਅੱਛਾ ਅੱਛਾ
ਡਿਜ਼ਾਈਨਿੰਗ ਨਹੀਂ ਹੋਣੀ ਆਹੀ, ਸਿੰਪਲ ਸੋਬਰ ਹੀ ਹੁੰਦਾ ਬਹੁਤ।
ਅੱਛਾ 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 ਅੱਛਾ, ਆਹ ਚੀਜ਼ ਆ ਇਹਦੇ ਵਿੱਚ ਬਲੈਕ ਕਲਰ, ਆਹ ਗ੍ਰੇ ਕਲਰ ਆ ਨਾ, ਪਾ ਕੇ ਤੇ ਵੇਖੀ ਭਲਾ ਕਿੱਦਾਂ ਦਾ ਲੱਗਦਾ। ਮੈਂ ਪਾਉਣਾ ਬਲੈਕ, ਪਾ ਕੇ ਵੇਖਦੇ ਆ ਭਲਾ ਬਲੈਕ ਕਿਵੇਂ ਲੱਗਦਾ ਹੈ। ਹਾਂ, ਪ੍ਰਭ ਕੌਰ ਹੋਣਾ ਨੇ ਪਾਏ ਹੁੰਦੇ, ਬਹੁਤ ਸੋਹਣੇ ਲੱਗਦੇ ਉਹ। ਉਹ ਚੀਜ਼ਾਂ ਚਾਹੀਦੀਆਂ ਯਾਰ।
ਲਓ ਜੀ।
ਉਹ ਨਹੀਂ ਨਹੀਂ, ਆ ਡੈਡੀ ਨੇ ਥੋੜੀ ਪਾਉਣਾ।
ਇਹ ਲੈ ਐ ਲੱਗਦਾ ਕਸ਼ਮੀਰੀ।
ਆਹ ਸਹੀ ਗੱਲ ਆ। ਨਹੀਂ ਨਹੀਂ ਨਹੀਂ, ਆਹ ਚੀਜ਼ ਨਹੀਂ ਹੈ।
ਖਲੋ ਜਾਓ ਫਿਰ ਥੋੜੀ
ਥੋੜਾ ਟਾਈਮ ਖਲੋ ਗਿਆ ਜੇ।
ਖਲੋ ਜਾਓ।
ਭਾਜੀ ਹੁਣ ਕਹਿੰਦੇ ਵੀ ਜਿਹੜਾ ਚੰਗਾ ਮਾਲ ਹੈ ਉਹ ਸਾਰਾ ਜਿਹੜਾ ਸੇਲ ਹੋ ਗਿਆ, ਬਸ ਆਹ ਦੋ ਪੀਸ ਹੀ ਰਹਿ ਗਏ ਆ। ਹੁਣ ਲੋਹੜੀ ਤੋਂ ਬਾਅਦ ਮਾਲ ਆਊਗਾ ਤੇ ਫਿਰ ਕੰਮ ਚੱਲਣਾ। ਉਹਨੇ ਚੱਲ ਲੇਡੀਜ਼ ਦੇਖ ਲੈਂਦੇ ਫਿਰ, ਜੈਂਟਸ ਤੇ ਆਪਾਂ ਨੂੰ ਨਹੀਂ ਪਸੰਦ ਆਇਆ।
ਸਾਈਜ਼ ਦਾ ਪੰਗਾ ਹੋਣਾ ਏ।
ਲੇਡੀਜ਼ ਵੀ ਸੇਲ ਹੀ ਹੋ ਗਈ ਲਗਭਗ, ਇਹੋ ਦੋ ਤਿੰਨ ਪੀਸ ਰਹਿ ਗਏ ਬਸ। ਇੱਕ ਆ ਆ।
ਨਹੀਂ ਆ ਰਿਹਾ।
ਆ ਚੈੱਕ ਕਰਿਆ ਵੀਰ ਜੀ ਫਿਰ।
ਅੱਛਾ, ਇੱਕ ਉਹਦਾ ਪਾ ਕੇ ਵੇਖ ਭਲਾ।
ਟਰਾਈ ਕਰ ਲਓ, ਕੀ ਪਤਾ ਆਈ ਜਾਏ।
ਨਹੀਂ ਦੇਖਦਾ
ਹੈਂ, ਦਿਖਾ ਭਲਾ। ਲੈ ਵੀ ਬਣ ਗਈ ਇਹ ਗੱਲ। ਕਿੱਦਾਂ, ਠੀਕ ਆ, ਬਣ ਗਈ ਗੱਲ ਵੀ। ਚਲੋ ਜੀ, ਲੈ ਚੱਲੀਏ।
ਜਿਗਰੀ ਯਾਰ ਭਾਪੇ ਦਾ ਆ। ਇਸ ਟਾਈਮ ਭਾਪੇ ਨੇ ਉਹ ਨਹੀਂ ਆਇਆ, ਸੰਦੀਪ ਨੂੰ ਪਸੰਦ ਨਹੀਂ ਆਇਆ, ਕਹਿੰਦੇ ਨਹੀਂ ਹੁਣ ਲੋਹੜੀ ਤੋਂ ਬਾਅਦ ਦੇਖਦੇ ਫਿਰ, ਨਹੀਂ ਤੇ। ਆਵੇ ਕੋਟਰਾਈ ਦੀਆਂ ਪੈਂਟਾਂ ਲਾਈਆਂ ਕਿ ਨਹੀਂ, 600 ਰੁਪਈਏ। ਆਵੇ ਸਭ ਲੱਗੀਆਂ। ਇੱਧਰ ਲੱਗੇ ਹੋਏ Long Coat, ਪਰ ਸਾਈਜ਼ ਬੜੇ ਵੱਡੇ ਆ। ਤੇ ਉਹ ਸਾਈਜ਼ ਕਿਹੜਾ ਟਰਾਈ ਕੀਤਾ ਸੀ? ਉਹ ਐਲ ਸਾਈਜ਼ ਹੀ ਨਾ
ਪਤਾ ਨਹੀਂ ਦੇਖਿਆ।
ਹਨਾ, ਵੇਖ ਲੈ ਟਰਾਈ ਕਰਕੇ। ਇਹਦੇ 'ਚ ਕਲਰ ਉੱਦਾਂ ਕਾਫੀ ਹੈਗੇ ਹਨਾ। ਇਹ ਲੇਡੀਜ਼ ਹੈ ਕਿ ਜੈਂਟਸ ਹੈ, ਇਹ ਪਤਾ ਲੱਗੇ ਨਾ। ਲੇਡੀਜ਼ ਆ ਹਨਾ।
ਲੇਡੀਜ਼ ਹੂੰ।
ਆਹ ਲੇਡੀਜ਼ ਆ ਤੇ ਲੇਡੀਜ਼ ਆ, ਤੇ ਜੈਂਟਸ ਕਿੱਧਰ ਲੱਗੇ ਆ? ਜੈਂਟਸ ਆ, ਆ ਵੀ ਲੇਡੀਜ਼ ਹੀ ਆ। ਆਹ ਲੇਡੀਜ਼ ਹੀ ਆ ਸਾਰੇ। ਜੈਂਟਸ ਕਿੱਧਰ? ਕੀ ਹਾਲ ਜੇ? ਇੱਥੇ ਵੀ ਬਲੈਕ ਬਲੈਕ ਕਲਰ ਰਹਿ ਗਿਆ ਕਹਿੰਦੇ, ਬਾਕੀ ਜਿਹੜਾ ਸਾਈਜ਼ ਆ ਇਹ ਵੱਡੇ ਆ ਵੀ ਸਾਰੇ ਆ ਵਾਲੇ।
ਉਹ ਰਹਿ ਪੀਸ ਉਹ ਰਹਿ ਗਿਆ।
ਲੌਂਗ ਜ਼ਿਆਦਾ ਇਹ ਕਹਿ ਰਹੇ ਪਏ।
ਨਹੀਂ ਨਹੀਂ, ਬਹੁਤਾ ਲੌਂਗ ਨਹੀਂ ਹੈ।
ਨਹੀਂ, ਉਹ ਵਾਲਾ।
ਉਹ ਵੱਡੇ ਆ, XXXL, 4XL।
ਹਾਂ, ਉਹ ਬਹੁਤ ਜ਼ਿਆਦਾ ਵੱਡੇ ਸਾਈਜ਼, ਬੜੇ ਵੱਡੇ ਹਨਾ। ਇਹਨਾਂ ਨੂੰ ਤੇ ਮੇਰੇ ਹਿਸਾਬ ਨਾਲ ਜਿਹੜਾ ਵਾ ਐਕਸਐਲ ਜਾਂ ਐਲ ਆ ਜਾਣਾ।
ਕੱਲ ਵੇਖ ਲਓ, ਕੱਲ ਐਸੇ ਟਾਈਮ।
ਉਹ ਇਹ ਟ੍ਰਿਪਲ ਐਕਸਲ ਹੈ, ਇਹਨਾਂ ਨੂੰ ਕਰਨਾ ਹੀ ਬਹੁਤ ਵੱਡੇ ਆ ਉਹ। ਹੁਣ ਉਧਰਲੇ ਸਾਈਡ ਲੱਗੇ ਜੈਂਟਸ। ਚਲੋ ਆਹ ਜਿੱਦਾਂ ਬੋਰੀ ਹੁੰਦੀ ਵੇ, ਬੋਰੀ ਹੈ, ਪੂਰੀ ਬੋਰੀ ਲੱਗਦੀ ਕਿ ਨਹੀਂ? ਅੱਛਾ। ਲੈ ਵੀ ਬੋਰੀ ਵਾਲਾ ਕਲਰ ਵੀ ਦਿਖਾਤਾ ਹੈ। ਆ ਜੈਕਟ ਜੀ ਉਤਾਰਾਂ ਇਦਾਂ ਪਾ ਲਈ ਉੱਤੋਂ ਦੀ?
ਪਾ ਲਓ ਉੱਪਰੋਂ, ਫੇਰ ਵੀ ਤੇ ਕੁਛ ਨਾ ਕੁਛ ਪਾਓਗੇ ਨਾਲ।
ਹਾਂਜੀ ਹਾਂਜੀ ਹਾਂਜੀ, ਬਣ ਗਈ ਗੱਲ। ਚਲੋ ਜੀ ਚੱਲੀਏ। ਬਸ ਇੱਕ ਅੱਧਾ ਬੰਦਾ ਹੋਰ ਕਰ ਲਈ ਬਟਨ।
ਹੋਰ ਦੇਖ ਲਓ ਕਲਰ।
ਆਪਾਂ ਨੂੰ ਉਹਨਾਂ 38 ਨੰਬਰ ਆ, ਜਿੱਦਾਂ ਲਿਖਿਆ ਨਾ 48, 48 ਨੰਬਰ ਆ, 42 ਨੰਬਰ ਆ। ਇੱਥੇ ਨਹੀਂ ਲਿਖਿਆ Long Coat ਕਿਹੜੇ ਹੋਰ। ਨਹੀਂ ਨਹੀਂ, ਇਹਨਾਂ ਦਾ ਨੰਬਰ ਹੀ ਨਹੀਂ ਹੁਣ ਲਿਖੇ। ਇਹ ਕਿੱਦਾਂ ਪਤਾ ਲੱਗੂਗਾ ਹੁਣ?
ਅੱਛਾ, thank you, thank you. ਆਵਾਜ਼ ਨਾ ਤੁਹਾਡੀ ਕੱਟ ਕੱਟ ਕੇ ਆ ਰਹੀ। ਵਧੀਆ ਜੀ।
ਸੰਦੀਪ ਨੂੰ ਕਾਲ ਆ ਰਹੀ ਹੈ, ਇਹਨਾਂ ਦੇ ਸਬਸਕ੍ਰਾਈਬਰ ਮਿਲ ਗਏ ਸੀ ਰਸਤੇ 'ਚ ਇੱਥੇ ਤੇ ਉਹ ਗੱਲ ਕਰ ਰਹੇ ਆ।
ਬਸ ਵਧੀਆ, ਆਇਓ ਤੁਸੀਂ ਵੀ ਮਿਲ ਜਾਇਓ।
ਹਾਂਜੀ ਹਾਂਜੀ, ਤੇ ਇਹ ਵੀਰ ਜੀ ਹੁਣੀ ਇਹ ਵੀ ਬਲੇਜ਼ਰ ਇਹੀ Long Coat ਹੀ ਦੇਖਣ ਡੇ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਇੱਕ ਆਹ ਦੇਖਿਆ ਤੇ ਇਹ 38 ਨੰਬਰ ਖੁੱਲਾ ਆ, ਤੇ ਭਾਜੀ ਕਹਿੰਦੇ ਆ ਵੀ ਭਾਜੀ ਹੁਣੀ ਕਹਿ ਰਹੇ 36 ਨੰਬਰ ਲਿਆ, ਤੇ ਸਾਡੀ ਵਾਰੀ ਕਹਿੰਦੇ 36 ਨੰਬਰ ਆਉਂਦਾ ਹੀ ਨਹੀਂ।
ਹੋ ਜਾ ਯਾਰ, ਕੰਡੀ ਹੋ ਗਈ ਯਾਰ ਆਪਣੇ ਨਾਲ, ਹੈਂ। ਚਲੋ ਕੋਈ ਨਹੀਂ, ਦਿਲ ਨੂੰ ਦਿਲਾਸਾ ਦੇ ਲਿਆ ਆਪਾਂ, ਹੁਣ ਪਾ ਕੇ ਵੇਖ ਲਿਆ ਵਾ, ਬਸ ਸੋਹਣਾ ਲੱਗਣ ਡਿਆ, ਬਸ ਹੁਣ ਨਹੀਂ ਲੈਣਾ।
ਹੁੰਦਾ ਮੁੰਡਾ।
ਆਪਣੇ ਵਾਸਤੇ 36 ਨੰਬਰ ਹੁਣ ਮਿਲਿਆ ਨਹੀਂ, ਉਹ ਆਉਣਗੇ, ਆਉਂਦੇ ਆ ਵੀ ਸੇਲ ਹੋ ਗਏ ਆ ਕਹਿੰਦੇ, ਆਉਂਦੇ ਆ ਕਹਿੰਦੇ ਵੀ ਉਹ ਸੇਲ ਹੋ ਗਏ ਆ ਵੀ।
ਹਾਂਜੀ, ਆਉਂਦੇ ਆ ਭਾਜੀ, 36 ਨੰਬਰ ਸਾਡੇ ਕੋਲ ਹੁੰਦੇ ਆ 40।
ਮੈਂ ਕਿਹਾ ਖਣੀ ਮੇਰੇ ਵਾਸਤੇ 36 ਨੰਬਰ ਆਉਂਦਾ ਹੀ ਨਹੀਂ।
ਨਹੀਂ ਨਹੀਂ, ਆਉਂਦੇ ਆ, ਜਾਂ ਤੇ ਵਿਕ ਗਏ ਆ, ਤੁਸੀਂ ਲੇਟ ਹੋ।
ਅੱਛਾ ਅੱਛਾ, ਠੀਕ ਹੈ, ਚਲੋ ਕੋਈ ਗੱਲ ਨਹੀਂ, ਇੱਕ ਅੱਧੇ ਦਿਨ ਤੱਕ ਫੇਰ ਆ ਜਾਵਾਂਗਾ, ਨਹੀਂ ਤੇ ਦਿਖਾ ਦਿਓ ਜੇ ਹੈ ਤੇ।
ਦੋ ਕਲਰ, ਕਲਰ ਆ ਵੀ ਬੜਾ ਪਿਆਰਾ ਹੈ, ਇਹ ਵੀ ਨਵੀਂ ਚੀਜ਼ ਆਈ ਹੈ, ਬਹੁਤ ਪਿਆਰੀ ਚੀਜ਼ ਹੈ, ਬਰਾਊਨ ਸ਼ੇਡ।
ਕਿੱਦਾਂ ਜੱਚਦਾ ਹੈ, ਉਹਦੇ ਨਾਲ ਸੋਹਣਾ ਲੱਗਾ ਵੈਸੇ ਨਾ।
ਸੋਹਣਾ ਆ।
ਇਹਦੀ ਫਿਟਿੰਗ ਬਹੁਤ ਸੋਹਣੀ ਆਈ। ਟਾਈਟ ਤਾਂ ਨਹੀਂ ਹੈ?
ਇਹਦੀ ਫਿਟਿੰਗ, ਹਾਂ ਬਾਹਾਂ ਬਹੁਤ ਟਾਈਟ, ਇਹਦੀਆਂ ਬਾਹਾਂ ਬੜੀਆਂ ਟਾਈਟ ਪਤਾ ਲੱਗੇ।
ਫਿਰ ਇਹ 'ਚ 38 ਲੈ ਲਓ ਤੁਸੀਂ।
ਦਿਖਾ।
ਜਿੱਪਰ ਲਾਓ ਇੱਕ ਮਿੰਟ, ਜਿੱਪਰ ਪਾਈ ਨਾ ਥੱਲੇ, ਇਹਨੂੰ ਲਾਓ, ਉਹਦੇ ਕਰਕੇ ਨਾ ਟਾਈਟ ਆਣ ਡਿਆ ਹੋਵੇ ਕਰ ਲਓ ਤੁਹਾਨੂੰ।
ਹੂੰ ਹੂੰ ਬਹੁਤ, ਹਾਂ ਜਿੱਪਰ ਮੈਨੂੰ ਨਾ ਸਗੋਂ ਹਾਂ ਆਹ ਬਹੁਤ ਟਾਈਟ ਵਾ ਬਹੁਤ ਜ਼ਿਆਦਾ, ਆਹ ਤੇ ਅੱਤ ਹੋਈ ਹੈ। ਨੰਬਰ ਲੱਗੇ ਪਾਉਣਾ 36 ਨੰਬਰ।
ਕੋਈ ਨਾ, ਲੈ ਲਓ।
ਹੁਣ ਨਹੀਂ, 38 ਪਾਉਣ ਲੱਗੇ ਜੇ।
ਨਹੀਂ, ਹਾਂ 38 ਹੋਊਗਾ।
36 ਤੁਹਾਨੂੰ ਟਾਈਟ ਆ ਜਾਣਾ, ਮੈਂ ਹੁਣ
ਹੂੰ।
ਹਾਂ ਹਾਂ, ਇਹ 38 ਨੰਬਰ, ਹਾਂ
ਤੁਹਾਨੂੰ 38 ਪਵਾਇਆ।
ਠੀਕ ਆ ਵਾਲਾ।
ਆਹ ਠੀਕ ਹੈ,
ਹਾਂ ਆਹ ਠੀਕ,
ਆਹ ਠੀਕ ਹੈ ਨਾ? ਹੁਣ ਬਟਨ ਮਾਰ ਕੇ ਵੇਖ ਲਓ।
ਹਾਂ ਆਹ ਠੀਕ।
ਹੁਣ ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦੱਸ ਦਿੰਦੀ ਹਾਂ, ਕਲਰ ਤੁਸੀਂ ਜਿਹੜਾ ਚੋਇਸ ਕਰਨਾ ਕਰ ਲਓ, ਹੈਨਾ।
ਇਹਦੇ ਬਟਨ ਨਹੀਂ ਬੰਦ ਹੁੰਦੇ।
ਗ੍ਰੇ ਕਲਰ ਵੀ ਹੈਗਾ।
ਸੋਹਣਾ ਲੱਗਾ ਇਹ।
ਕਿੱਦਾਂ ਠੀਕ ਆ? ਫੋਟੋ ਖਿੱਚ ਭਲਾ ਇਹਦੇ ਵਿੱਚ। ਇਹਦੇ ਚਾਹ ਵਾਲਾ ਕਲਰ ਕਿਹੜਾ ਆ?
ਗ੍ਰੇ।
ਡਾਰਕ ਗ੍ਰੇ ਆ।
ਹਾਂ ਗ੍ਰੇ ਕਲਰ ਆ ਵੀ ਗ੍ਰੇ।
ਗ੍ਰੇ, ਹਾਂ।
ਇਹ ਗੋਲਡ
ਆ ਜਿਹੜਾ ਕਲਰ ਤੁਸੀਂ ਪਾਇਆ ਉਹਦੇ ਨਾਲ ਦਾ ਟੈਨ ਕਲਰ।
ਹਾਂ
ਟੈਨ ਵੀ ਸੋਹਣਾ ਲੱਗਦਾ।
ਟੈਨ।
ਹਾਂ, ਇਹ ਸੋਹਣਾ ਲੱਗਣਾ ਹਨਾ। ਇੱਕ ਇਹ ਆਪਸ਼ਨ ਦਿਖਾਓ ਭਲਾ, ਆ ਵੀ ਕਲਰ ਪਿਆਰਾ ਵਾ।
ਟੈਨ।
ਇਹ ਕਿਹੜਾ ਹੈ? ਪੈਰਟ?
ਕਲਰ ਸਾਰੇ ਪਿਆਰੇ ਆ, ਮੈਂ 38 ਦਿਖਾਇਆ।
ਨਹੀਂ ਨਹੀਂ, ਇਹ ਸੇਮ ਹੀ ਸੇਮ ਹੀ।
ਨਹੀਂ ਨਹੀਂ, ਬਰਾਊਨ ਆ ਹਨਾ।
ਟੈਨ ਕਲਰ।
ਹਾਂ ਆਹ ਪੂਰਾ ਗ੍ਰੇ, ਲਾਈਟ ਗ੍ਰੇ ਆ ਗਿਆ ਹਨਾ।
ਇਹ ਗ੍ਰੇ ਹੈ ਲਾਈਟ। ਹੂੰ।
ਅੱਛਾ,
ਇਹ ਵੀ ਜੱਚਣਾ ਤੁਹਾਨੂੰ, ਜਿੱਦਾਂ ਤੁਸੀਂ ਡਾਰਕ ਬੰਨਦੇ ਹੋ ਨਾ, ਉਹ ਵੀ ਜੱਚਣਾ ਤੁਹਾਨੂੰ ਉਹ ਗ੍ਰੇ ਵੀ।
ਹਾਂ ਹਾਂ ਹਾਂ।
ਹੂੰ।
ਬਾਕੀ ਆ ਵੀ 38 ਨੰਬਰ ਹੀ ਉਹਦਾ। ਨਹੀਂ, ਬਾਕੀ ਸੰਦੀਪ ਸੇਮ ਹੀ ਆ ਵੀ। ਆਪਾਂ ਇੱਕ ਵਾਰੀ ਆਹ ਕਲਰ, ਆਹ ਵੀ ਸੇਮ ਹੀ ਆ ਨਾ। ਹਾਂ, ਇਹ 38 ਗ੍ਰੇ ਹੀ ਆ ਉਹੀ।
ਨਹੀਂ, ਆਹ ਸੋਹਣਾ ਲੱਗਣਾ।
ਇਹਨਾਂ ਦੋਨਾਂ ਚ ਵੇਖ ਲਓ ਭਲਾ ਕਿਹੜਾ ਲੈਣਾ।
ਹੁਣ ਤੁਸੀਂ ਕਲਰ ਸਿਲੈਕਟ ਕਰ ਲਓ। ਆ ਟੈਨ ਤੇ ਨਹੀਂ ਕਰਨਾ।
ਨਹੀਂ ਨਹੀਂ, ਇਹ ਵੀ ਬਾਹਰ ਰੱਖ ਦੇਣਾ, ਵੇਅਰ ਕਰਦਾ ਹੁਣ ਕੀ ਤੇ ਵੇਖਣਾ ਵੀ। ਚਲੋ ਚੱਲੀਏ, ਫਾਇਦਾ ਨਹੀਂ ਹੋਇਆ।
ਇਹ ਵੱਡੇ ਦੀ। ਹਾਂ, ਸੋਹਣਾ ਕਲਰ।
ਠੀਕ ਹੈ, ਬਟਨ
ਬਹੁਤ ਸੋਹਣਾ ਲੱਗਾ।
ਪੂਰੀ ਲਿਆਓ ਫੋਟੋ।
ਚੱਲ ਕੋਈ ਮਾਰਨੇ। ਠੀਕ ਆ, ਓਕੇ ਕੰਮ
ਹਾਂ, ਵਧੀਆ ਤੇ।
ਫੋਟੋ 'ਚ ਬੜਾ ਘੈਂਟ।
ਆ। ਸੰਦੀਪ ਨੇ ਆਪਾਂ ਨੂੰ ਲੈਤਾ ਆ ਕੋਟ, ਕਰਾਤੀ ਸ਼ਾਪਿੰਗ, ਹੁਣ ਚੱਲੇ ਆ ਘਰੇ ਵਾਪਸੀ। ਗੁੜੀਆ ਵੀ ਰੋਂਦੀ ਹੋਣੀ ਆ।
ਜਦੋਂ ਆਪਾਂ ਮਤਲਬ ਜਿੱਥੇ ਗੱਡੀ ਪਾਰਕਿੰਗ ਕਰੀਦੀ ਆ ਤੇ ਇੱਥੇ ਟਿੱਕੀਆਂ ਬਣਦੀਆਂ ਨੇ, ਬੜੀਆਂ ਸਵਾਦ ਬਣਾਉਂਦਾ ਇੱਕ ਵੀਰ, ਤੁਸੀਂ ਦੇਖਿਆ ਹੋਣਾ ਪਿਛਲੇ ਵਲੌਗ ਦੇ ਵਿੱਚ। ਤੇ ਮੈਂ ਸੋਚਿਆ ਮੈਂ ਟਿੱਕੀ ਖਾਣੀ ਆ ਤੇ ਹੁਣ ਟਿੱਕੀ ਮੈਂ ਖਾ ਕੇ ਜਾਊਂਗਾ ਇੱਥੋਂ। ਆਰਡਰ ਜਿਹੜਾ ਉਹ ਆਪਾਂ ਦੇਤਾ, ਉਹ ਪਰਲੀ ਸਾਈਡ ਬਾਈ ਬਣਾਉਂਦਾ, ਉਹ ਪਰਲੀ ਸਾਈਡ ਖਲੋਤਾ ਹੋਇਆ ਉੱਧਰ।
ਕਹਿ ਦੇਣਾ
ਕਹਿਤਾ ਮੈਂ ਇਹ ਬਲੇਜ਼ਰ ਵਾਂਗੂ ਲਿਆ, ਇਹ ਬੜੀ ਵਧੀਆ ਚੀਜ਼ ਹੈ ਯਾਰ। ਤੁਸੀਂ ਵੈਸੇ ਦੇਖ ਤੇ ਲਈ ਆ ਵੀ ਰੇਟ ਵੀ ਉਦਾਂ ਦੇ ਯਾਰ ਕਾ ਮੈਨੂੰ ਜ਼ਿਆਦਾ ਲੱਗਾ ਕੋ ਹਨਾ ਕਿ ਠੀਕ ਹੈ।
ਠੀਕ ਆ।
ਚਲੋ ਜੀ ਠੀਕ ਹੈ। ਟਿੱਕੀ ਬਹੁਤ ਜ਼ਿਆਦਾ ਟੇਸਟੀ ਹੁੰਦੀ ਇਹਨਾਂ ਦੀ। ਕਿੰਨੀ ਸੰਦੀਪ ਪੈਕ ਵੀ ਕਰਾ ਲਈਆਂ, ਮੰਮੀ ਹੁਣਾਂ ਵਾਸਤੇ ਪੈਕ ਵੀ ਕਰਵਾਈਆਂ ਨੇ, ਤੇ ਹਰਗੁਣ ਵਾਸਤੇ ਨਹੀਂ ਕਰਾਉਣੀ,
ਚਾਰ ਕਰਾਓ।
ਉਹਦਾ ਵੀ ਚਾਰ ਕਰਾ ਲਏ ਨੇ। ਪਹੁੰਚ ਗਏ ਆਪਾਂ ਹੁਣ ਆਪਣੇ ਘਰਾਂ ਦੇ ਲਾਗੇ। ਹਰਗੁਣ ਭਾਵੇਂ ਵਿਚਾਰੀ ਵੇਟ ਕਰਦੀ ਹੋਵੇ ਸਾਡੀ। ਇਹ ਕੰਮ ਮਸ਼ਹੂਰੀ ਬੜੀ ਦਿੰਦੇ ਆ ਐਮਜੀ ਵਾਲੇ ਗੱਡੀ ਦੇ ਵਿੱਚ। ਪੱਖਾ ਲਾਇਆ, ਕਿੰਨੇ ਡੋਲਿਆ ਪਾਣੀ? ਹਰ ਬੰਦਾ ਬਹੁਤ ਔਖਾ। ਮੰਜੇ ਤੇ ਤਾਂ ਨਹੀਂ ਡੁੱਲਾ ਅੱਜ?
ਨਹੀਂ ਨਹੀਂ, ਥੱਲੇ।
ਕੱਲ ਮੈਂ ਮੰਜਾ ਸਾਰਾ ਗਿੱਲਾ ਸੀ ਨਾ। ਢਾ
ਇਹਨੇ ਪਾਣੀ ਆਪਣੇ ਤੇ ਰੋੜਿਆ
ਉਹ ਕਦਾ ਡੋਲ ਲਿਆ ਉਹਨੇ। ਇਹ
ਚੋਣੀ ਨਹੀਂ ਕਿਤੇ।
ਢਾ ਹਰਗੁਣ ਚਾਹ ਕਰ ਦੋ ਢਾ।
ਇਹ ਪਾ ਦੇਣੀ ਸੀ, ਪਾ ਲੋ ਪਾ ਲੋ ਕਰ ਬੜਾ ਕਰਦੀ।
ਟਿੱਕੀ ਖਾ ਲੋ।
ਆਦਰ
ਲੈ ਮੈਂ ਲੈਣਾ ਪਲੇਟਾਂ। ਟਿੱਕੀ ਟਿੱਕੀ ਸਵਾਦ ਆ, ਸਵਾਦ ਹੈ ਟਿੱਕੀ।
ਸਵਾਦ ਸਵਾਦ ਸਵਾਦ। ਮਿਰਚ ਲੱਗੀ, ਮਿਰਚ ਲੱਗੀ, ਮਿਰਚ ਲੱਗੀ।
ਮੂੰਹ ਕਿੱਦਾਂ ਬਣਾਉਂਦੀ ਹੈ, ਮਿਰਚ ਲੱਗੀ ਲੱਗਦਾ।
ਕਿੱਥੇ ਸੋਹਣਾ
ਕਾਕਾ ਲੈ ਆਏ ਓਏ ਸੋਹਣਾ ਕਾਕਾ। ਨਹੀਂ ਪੁੱਤ ਨੂੰ ਆਪਣੇ ਆਪ ਨਾਲ ਹੱਥ ਮਾਰੇ, ਕਹਿੰਦੀ ਮੈਂ ਕਾਕਾ ਆ।
ਸੋਹਣਾ ਬਣਿਆ ਹੀ ਅੱਜ ਸੋਹਣਾ ਕਾਕਾ।
ਕਾਕਾ ਕਿੱਥੇ ਆ? ਕਾਕਾ ਕਿੱਥੇ? ਕਾਕਾ ਕਿੱਥੇ
ਕਾਕਾ ਕਿੱਥੇ ਆ?
ਹਾਂ ਸੋਹਣਾ ਕਾਕਾ, ਉਹ ਸੋਹਣਾ ਹੀ ਮੇਰਾ ਬਾਊ, ਉਹ ਸੋਹਣਾ ਹੀ ਮੇਰਾ ਬਾਊ, ਉਹ ਸੋਹਣਾ ਸੋਹਣਾ ਸੋਹਣਾ।
ਆ ਜਾਂਦੀ ਮੈਂ।
ਇੱਕ ਮਿੱਟੋ ਕਰ ਦੇ, ਇੱਕ ਮਿੱਟੋ ਕਰ ਦੋ। ਆ ਸੋਹਣਾ ਹੀ ਸੋਹਣਾ, ਸੋਹਣੇ ਦੰਦ ਦਿਖਾਉਂਦਾ ਹੀ ਸੋਹਣਾ ਸੋਹਣਾ ਹੀ ਮੇਰਾ ਮਿੱਠੂ ਸੋਹਣਾ ਬੜਾ।
ਇਹਨੂੰ ਦੇ ਡੈਡੀ ਨੂੰ, ਇਹਨੂੰ ਸਵਾਦ ਲੱਗੀ ਇਹਨੂੰ।
ਬਸ ਕੰਮ ਦੇ
ਪਿੱਠੀ ਨਾ ਦਿੰਨੀ ਇਹਨੂੰ ਮੈਂ।
ਐਵੇਂ ਡੈਡੀ ਦੀ ਬਾਂਹ ਨਾਲ ਕਿੱਦਾਂ ਲੱਗੀ
ਮੈਂ ਹਰਗੁਣ ਪਿੱਠੀ ਪਿੱਠੀ
ਵੇਖਣ ਡਈ। ਉਹਨੇ ਉਹ ਖਾਣੀ ਆ ਉੱਚੋਂ ਉੱਚੋਂ।
ਪਿੱਠੀ ਆ ਕਰ ਲਿਪਸਟਿਕ ਪਾਇਆ।
ਖਾ ਲਓ, ਆ ਕਰੋ।
ਆਈ ਨਹੀਂ ਆਈ ਨਹੀਂ, ਕਿਵੇਂ ਮੂੰਹ ਕਿੱਦਾਂ ਕਰਦਾ। ਅੱਛਾ ਆਦਾ
ਬੜੇ ਸਵਾਦ ਲੱਗੇ।
ਬੜੇ ਸਵਾਦ ਨੇ, ਲੂਣ ਵਾਲੀਆਂ ਚੀਜ਼ਾਂ ਖੁਸ਼ ਹੋ ਕੇ ਖਾਂਦੀ। ਡੈਡੀ ਦੇ ਨਾਲ ਤੇ ਵੇਖ ਕਿੱਦਾਂ ਲੱਗੀ
ਹਾਂ।
ਰਾਜਾ ਹੈ ਰਾਜੀ
ਰਾਜੇ।
ਹਾਂ।
ਡਿੱਗਣਾ ਨਹੀਂ।
ਹਰਗੁਣ।
ਲੈ ਲੈ। ਕੀ ਹੁੰਦਾ? ਲੈ ਨਾਸਾਂ ਤੇ ਵਗਣ ਡੀਆਂ ਹੈ ਤਾ ਮੈਂ ਵੀ ਦਾਦੀ ਨੇ ਪੂੰਝ ਤੇ ਚੱਲ ਲੈ।
ਮੇਰੇ ਵਾਸਤੇ ਨਾ ਬਰਗਰ ਲਿਆਇਆ ਕਰੋ।
ਬਰਗਰ?
ਹਾਂ,
ਅੱਛਾ ਅੱਛਾ
ਟਿੱਕੀਆਂ ਨੀ ਮੈਨੂੰ ਇੰਨੀਆਂ ਵਧੀਆ ਲੱਗਦੀਆਂ,
ਅੱਛਾ, ਠੀਕ।
ਬਰਗਰ ਮੈਨੂੰ ਜ਼ਿਆਦਾ ਸਵਾਦ ਲੱਗਦਾ।
ਤੇ ਇਹਨੂੰ ਕੀ ਪਸੰਦ ਆ ਅੰਮੀ?
ਉਹਨੂੰ ਵੀ ਦਾਦੀ ਵਾਂਗੂ ਟਿੱਕੀ ਪਸੰਦ ਨਹੀਂ।
ਉਹਨੂੰ ਬਰਗਰ ਪਸੰਦ ਆ? ਬਰਗਰ ਵਾਕਿਆ ਖਾਂਦੀ ਓ।
ਕੌਣ?
ਆਹੋ, ਬਰਗਰ ਖਾ ਲੈਂਦੀ ਆਹੋ।
ਇਹਨੂੰ ਵੀ ਬਰਗਰ ਪਸੰਦ ਵਾ। ਖਾਣੀ ਆ ਕੋਈ?
ਲਿਆ ਆ ਵੇਖੋ ਡੈਡੀ, ਮੈਂ ਲਿਆਂਦਾ ਉਹ। ਇਹਨੂੰ ਕੀ ਕਹਿੰਦੇ? ਕੋਟ ਹੀ ਕਹਿ ਦਿੰਦੇ ਆ, ਕੀ ਕਹਿੰਦੇ? ਪਤਾ ਨਹੀਂ ਯਾਰ, ਕੋਟ ਕਹਿੰਦੇ ਕੀ ਕਹਿੰਦੇ, ਮੈਨੂੰ ਨਹੀਂ ਪਤਾ। ਵੀ ਲੈ ਆਂਦਾ ਸੀ ਉਹਨੂੰ ਝੋਲਾ ਜਿਹਾ, ਪਤਾ ਨਹੀਂ ਕੀ ਹੈ। ਇਹਦਾ ਨਾਂ ਨਹੀਂ ਪਤਾ, ਉਦਾਂ ਤਾਂ ਮੈਨੂੰ ਪਤਾ ਹੀ ਹੈ ਵੀ ਮੈਂ ਕੀ ਕਹਿੰਦਾ, ਨਾਂ ਨਹੀਂ ਪਤਾ ਵੀ।
ਨਾ ਦਾ ਕਰੈਜੀ
ਕੋਟ ਹੈ ਕਿ ਸਮਝ ਲਓ, ਕੋਟ ਜਿਹਾ ਵੀ। ਬੜੇ ਮੁੰਡੇ ਯਾਰ ਪਾਉਂਦੇ, ਮੇਰੀ ਰੀਝ ਸੀਗੀ ਵੀ ਮੈਂ ਵੀ ਲਵਾਂ।
ਗਰਮ ਵਾ।
ਹੈ, ਕੋਟ ਹੈ ਕਿ ਵੈਲਵਟ?
ਹਾਂ, ਇਹਨੂੰ ਮੈਂ ਕੱਢ ਦਿੰਦਾ ਵਿੱਚੋਂ, ਵੇਖੋ ਠੀਕ ਹੈ?
ਇਹ ਕੋਟ ਵਾ। ਹੂੰ।
ਠੀਕ ਹੈ, ਓਕੇ।
ਆਹੋ।
ਉਹ ਹਰਗੁਣ, ਇੱਧਰ ਪੁੱਤ ਆ ਵੇ, ਆ ਵੇਖਣਾ ਨਹੀਂ, ਆਪਣੇ ਆਪਣੇ ਕੱਪੜੇ ਵੇਖ ਲਈ, ਮੇਰਾ ਨਹੀਂ ਸੋਹਣਾ ਕੱਪੜਾ ਸ਼ੀਟੂ।
ਬਹੁਤ ਆ ਸੋਹਣਾ ਆ, ਸੋਹਣਾ ਪਾਪਾ ਦਾ ਸੂਟ ਸੋਹਣਾ ਆਇਆ, ਸੋਹਣਾ ਆਇਆ, ਕਿੱਡਾ ਸੋਹਣਾ।
ਕੀ ਆਂਦੀ ਕੀ?
ਸੋਹਣਾ ਸ਼ੀਟੂ ਹੈ ਸ਼ੀਟੂ।
ਇੱਥੇ ਬਹਿ ਕੇ ਵੇਖ ਲਓ।
ਠੀਕ ਹੈ, ਪਾ ਕੇ ਦਿਖਾਵਾਂ ਡੈਡੀ ਮਾੜਾ ਜਿਹਾ?
ਡੈਡੀ ਕਿੱਥੇ ਰੱਖੇ?
ਪਾ ਕੇ ਦਿਖਾਵਾਂ? ਪਾ ਕੇ ਦਿਖਾਉਣਾ ਮੰਮੀ, ਆ ਵੇਖਿਓ ਜਰਾ।
ਦਿਖਾ।
ਮੋਟਾ ਵਾ ਗਰਮ ਬੜਾ ਹਨਾ।
ਨਹੀਂ, ਉਹ ਵੇਖਣ ਲੱਗੀ ਪਰ
ਇਹ ਵੀ ਧੂੰਆਂ
ਸਹੀ
ਹੈਨਾ।
ਸੇਕਣ ਡਿਆ ਵੀ ਪਾ ਕੇ।
ਉਹ ਲੈ, ਉਹਨੂੰ ਟੈਗ ਦਾ ਮਤਲਬ ਹੀ ਬਸ
ਧੂੰਆਂ ਸੇਕਣਾ ਪਾ ਕੇ।
ਆ ਧੂੰਆਂ ਸੇਕਣਾ। ਤਾਈਆਂ ਮੈਂ ਮੈਲ ਖੋਲਾ ਰੰਗ ਲੈਂਦਾ, ਧੂੰਆਂ ਸੇਕਣਾ ਵਾ।
ਠੀਕ ਹੈ, ਮੈਂ ਤਾਂ ਖੁੱਲਾ
ਕਿੱਦਾਂ ਬਣੂ ਗੱਲ ਪੂਰੀ?
ਮੈਂ ਕਿਹਾ ਡੁੱਸ ਪੂਰੀ ਡੁੱਸ।
ਪਹਿਲਾਂ ਇਦਾਂ ਹੀ ਆਂਦੇ ਹੁੰਦੇ ਸੀ, ਉਹਨੇ ਨਾ ਡੁੱਸ ਕੱਢੀ ਕਿੱਡੀ।
ਕਿੰਨੀ ਡੁੱਸ ਮਾਰੀ।
ਅੱਛਾ, ਪਹਿਲੀ ਵਾਰ ਕਿੰਨੀ ਡੁੱਸ ਮਾਰੀ?
ਡੁੱਸ ਮਾਰੀ, ਆਹੋ।
ਅੱਛਾ, ਡੁੱਸ ਮਾਰੀ ਮਤਲਬ ਟਾਵਰ ਨੂੰ ਕਹਿਣਾ ਵੀ ਡੁੱਸ ਮਾਰੀ ਹੈ।
ਆਹੋ, ਡੁੱਸ ਮਾਰੀ। ਆਹੋ।
ਅੱਛਾ ਅੱਛਾ,
ਕਿੰਨੀ ਡੁੱਸ ਮਾਰੀ।
ਤੇ ਹੁਣ ਕਹਿ ਦੋ ਤੁਹਾਨੂੰ ਹਨਾ, ਇਹ ਬਾਪੂ ਕੀ ਬੇਇੱਜ਼ਤੀ ਕਰਨ ਡਿਆ ਕੋਈ ਹੈ।
ਨਹੀਂ ਨਹੀਂ,
ਠੁੱਕ ਕਹਿੰਦੇ ਹੁਣ ਤੇ ਵੈਸੇ ਵੀ ਠੁੱਕ ਤੇਰੀ ਆ ਵੀ।
ਆਹ ਇਹਨੇ ਵੀ ਡੁੱਸ ਮਾਰੀ ਅੱਜ।
ਹਾਂ, ਅੱਜ ਬਹੁਤ ਟੌਰ ਕੱਢਿਆ ਹਰਗੁਣ ਨੇ।
ਹਰਗੁਣ ਵੀ ਕਰਦੀ ਡੁੱਸ ਮਾਰ।
ਬਟਨ ਬਹੁਤ ਜ਼ਿਆਦਾ ਟਾਈਟ ਕਿੱਦਾਂ?
ਬਟਨ ਪੂਰੇ ਬੰਦ ਕਰ, ਕਿੱਦਾਂ ਲੈ ਫੇਰ ਹੀ ਤਾਂ ਤੇਰਾ ਤੂੰ
ਬਟਨ ਪੂਰੇ ਮੈਂ ਆਪ ਹੀ ਬੰਦ ਕੀਤੇ, ਉਹ ਨਾ ਟਾਈਟ ਜੇ ਬੜੇ ਆ।
ਕੋਟ ਟੈਟ ਵਾ।
ਟਾਈਟ ਨਹੀਂ, ਬਟਨ ਬਟਨ।
ਟੈਟ ਨਹੀਂ, ਬਟਨ ਤਾਂ ਤਾਂ ਹੀ ਆ ਜਦੋਂ ਬੰਦ ਕਰਨਾ, ਬਟਨ ਸਹੀ ਹੋਣੇ।
ਉਹ ਕਹਿੰਦੇ ਵੀ ਇੱਕ ਦੋ ਵਾਰੀ ਬੰਦ ਕਰੋ ਮੂੰਹ ਫਿਰ। ਮੇਰੇ ਹੱਥ ਬੜੇ ਠਰੇ ਆ ਤੇ ਬਟਨ ਹੁੰਦੇ ਨਹੀਂ ਬੰਦ।
ਆਵਾਜ਼ ਘੱਟ ਕਰ ਦੇ।
ਆਂਦੇ
ਓ ਹੋ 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 ਹੋ, ਠੀਕ ਆ ਹੁਣ ਯਾਰ, ਜਿੰਨੇ ਹੋ ਗਏ ਬੰਦ ਹੋ ਗਏ ਬੰਦ।
ਬਹੁਤ ਵਧੀਆ,
ਠੀਕ ਆ ਅੰਮੀ, ਓਕੇ ਲੱਗਾ ਕੰਮ ਪੂਰਾ।
ਹਾਂ।
ਬਹੁਤ ਵਧੀਆ।
ਇਹਦਾ ਨਾ ਵੀ ਜਦੋਂ ਅਸਲ 'ਚ ਨਾ ਜਦੋਂ ਲੈਣ ਜਾਈਦਾ ਨਾ, ਪੱਗ ਬੰਨ੍ਹ ਕੇ ਬੰਦੇ ਨੂੰ ਜਾਣਾ ਚਾਹੀਦਾ ਹੈ, ਫੇਰ ਹੀ ਬੰਦੇ ਨੂੰ ਪਤਾ ਲੱਗਦਾ ਵੀ ਕਿਹੜਾ ਕਲਰ ਜਚਣ ਡਿਆ ਨਾਲ। ਛੋਟਾ ਪਰਨਾ ਬੱਧਾ ਹੋਵੇ ਤੇ ਬੰਦਾ ਕਨਫਿਊਜ਼ ਹੋ ਜਾਂਦਾ। ਇਹ ਗੱਲ ਜਿਹੜੀ ਸਹੀ ਹੋ।
ਠੀਕ ਹੈ, ਆਪਦਾ ਕਲਰ ਪੂਰਾ ਟੌਪ ਸਾਇਜ਼ ਆ।
ਹਾਂ ਠੀਕ ਹੈ, ਚਲ ਕੋਈ ਨਾ, ਛੱਡ ਦੋ, ਛੱਡ ਦੋ ਮੰਮੀ।
ਆ ਫਿਟਿੰਗ ਆਈ ਪੂਰੀ, ਨੇ ਤੇ ਐਵੇਂ ਤਰਲੇ ਲੈਂਦਾ
ਆ ਇੱਧਰ ਪਤਾ ਆਵੇ।
ਕੀ?
ਦੋਰੇ ਦੋਰੇ ਨੇ ਤੇ ਫਿਟਿੰਗ ਜੀ ਕਰਾਉਂਦਾ ਰਹਿੰਦਾ, ਇਹ ਪੂਰਾ ਬਣਿਆ।
ਲੈ ਇਹ ਇੱਕ ਵਾਰ ਕਰ ਦੋ, ਪਾਰੀ ਕਰ ਦੋ। ਆ ਆ ਓਯੋ ਪਿਓ ਧੀ ਦਾ ਟਵਰ ਆਏ ਕਿਉਂ ਅੱਜ ਸਾਡੀਆਂ ਦਹੇ ਉਂਗਲਾਂ ਘਿਓ ਚ
ਆ ਇਹ ਨਵੇਂ ਸੂਟ ਦੀਆਂ ਨੌ ਮੱਕੀਆਂ ਕਰਨਾ ਦੋਵੇਂ
ਨੌ ਮੁਕੀਆਂ। ਕਿਉਂ ਪਾਰੀ ਕਰ ਦੇ ਇੱਕ ਬਲੌਗ ਚ ਪਾਰੀ ਕਰ ਦੋ। ਆ ਆ ਕਿੱਧਰ ਜਾਣਾ ਸ਼ੀਸ਼ੇ 'ਚ, ਕਿੱਧਰ ਜਾਣਾ ਵੇਖੀ। ਅੱਜ ਬਹੁਤ ਸੋਹਣੇ ਲੱਗਣ ਦੀ, ਨਜ਼ਰ ਨਾ ਲੱਗੇ, ਮਹਾਰਾਜ ਮਿਹਰ ਰੱਖੇ ਸੱਚੇ ਪਾਤਸ਼ਾਹ।
ਸੰਦੀਪ ਨੇ ਕਿਦਾਂ ਦਾ
ਕਿਉਂਕਿ ਇਹ ਤੇ ਇਹ ਉਦੋਂ ਦਾ ਹੀ ਅਮਰ।
ਇਹ ਉਦੋਂ ਦਾ ਹੀ।
ਭਰਾ।
ਹੁਣ ਦੇਖਿਆ ਤੇ ਸ਼ੀਸ਼ੇ ਨਿੱਕੇ ਨਿੱਕੇ ਸੀ, ਘਰੇ ਆਣ ਕੇ ਥੋੜਾ ਦੇਖਿਆ ਵੀ ਵੈਸੇ ਠੀਕ ਲੱਗਾ ਆ। ਪੱਗ ਬੰਨ੍ਹ ਕੇ ਵੈਸੇ ਨਾ ਜਾਣਾ ਚਾਹੀਦਾ ਆ। ਮੈਂ ਛੋਟਾ ਪਰਨਾ ਬੰਨਿਆ ਸੀ, ਇਹਦੇ ਵਿੱਚ ਪਤਾ ਨਹੀਂ ਨਾ ਲੱਗਦਾ ਵੀ ਹਾਂ ਜੱਚ ਰਿਹਾ ਜਾਂ ਨਹੀਂ ਜੱਚ ਰਿਹਾ। ਪੱਗ ਬੰਨੀ ਹੋਵੇ ਤੇ ਫਿਰ ਪਤਾ ਲੱਗ ਜਾਂਦਾ ਵੀ ਹਾਂ ਚੀਜ਼ ਜਚਣ ਡਈ ਕਿ ਨਹੀਂ ਜਚਣ ਡਈ। ਤੇ ਚਾਹ ਬਣ ਕੇ ਆ ਗਈ ਗਲਾਸਾਂ ਦੇ ਵਿੱਚ।
ਮੈਂ
ਇਹਦੇ 'ਚ ਵੈਸੇ ਨਾ ਸਿਆਲ ਦੇ ਵਿੱਚ ਨਾ ਗਲਾਸੀਆਂ ਤੇ ਜਾਂ ਗਲਾਸਾਂ 'ਚ ਪੀਣੀ ਚਾਹੀਦੀ, ਕੱਪਾਂ 'ਚ ਤੇ ਚਾਹ ਜਿਹੜੀ ਝੱਟ ਠੰਡੀ ਹੋ ਜਾਂਦੀ ਹੈ। ਹਾਂਜੀ,
ਬਾ ਬਾ ਬਾ।
ਅੱਜ ਨਹੀਂ ਮੰਮੀ ਹਾਂ ਵਾਲੀ ਕੈਪ ਨਹੀਂ ਲਾਈ ਇਹਨੇ ਅੱਜ?
ਨਾ।
ਨਹੀਂ, ਇੱਕ ਵਾਰੀ ਨੀ।
ਨਾ।
ਹੁਣ ਆਦਤ ਪੈ ਗਈ ਨਾ, ਹੁਣ ਪਾ ਲਿਆ ਕਰੂਗੀ।